ਬੰਗਾ ਸ਼ਹਿਰ ਦੇ ਵਿਧਾਇਕ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਦੋਂ ਉਹਨਾਂ ਨੇ ਆਪ ਪਾਰਟੀ ਜੁਆਇਨ ਕੀਤੀ, ਉਹਨਾਂ ਦਾ ਇੱਕੋ ਇੱਕ ਮੋਟਿਵ ਸੀ, ਇੱਕੋ ਇੱਕ ਮੁੱਦਾ ਸੀ ਕਿ ਜ਼ਿਲ੍ਹੇ ਨੂੰ ਜਿਹੜਾ ਮੈਡੀਕਲ ਕਾਲਜ ਜ਼ਰੂਰ ਮਿਲਣਾ ਚਾਹੀਦਾ ਹੈ। ਲੇਕਿਨ ਅਹਿਮ ਜਿਹੜਾ ਆ ਮੁੱਦਾ ਹੈਗਾ ਆ, ਅਹਿਮ ਗੱਲ ਹੈਗੀ ਆ ਕਿ ਇਸ ਜਿਹੜੇ ਹਸਪਤਾਲਾਂ ਵੱਲ ਵੀ ਜਿਹੜਾ ਆ ਸਰਕਾਰਾਂ ਨੂੰ ਉਹ ਜਿਹੜਾ ਧਿਆਨ ਦੇਣਾ ਜ਼ਰੂਰ ਬਣਦਾ ਹੈ। ਹਸਪਤਾਲ ਦੇ ਵਿੱਚ 31 ਪੋਸਟਾਂ ਹਨ, ਜਿਸ ਦੇ ਵਿੱਚੋਂ 13 ਪੋਸਟਾਂ ਤੇ ਵਰਕਿੰਗ ਡਾਕਟਰਾਂ ਸਮੇਤ ਜਿਹੜੀ ਹੋ ਰਹੀ ਹੈ ਔਰ ਕਾਫੀ ਜਿਹੜੀਆਂ ਇੱਥੇ ਦੇ ਅਫਸਰਾਂ ਨੇ ਜਿਹੜੀ ਹੈਗੇ ਨੇ, ਉਹਨਾਂ ਨੇ ਲਿਖਤੀ ਰੂਪ ਦੇ ਵਿੱਚ punjab ਸਰਕਾਰ ਨੂੰ 23 ਹੋਰ ਪੋਸਟਾਂ ਦੇ ਲਈ ਜਿਹੜੀ ਲਿਖਤੀ ਰੂਪ ਵਿੱਚ ਮੰਗ ਭੇਜੀ ਹੈ ਕਿ ਇੱਥੇ ਪੋਸਟਾਂ ਜਿਹੜੀਆਂ ਖਾਲੀ ਨੇ, ਉਹਨਾਂ ਨੂੰ ਭਰਿਆ ਜਾਵੇ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਮੋਰਚਰੀ ਦੀਆਂ, ਸਿਵਲ ਹਸਪਤਾਲ ਬੰਗਾ ਦੀਆਂ, ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਇਸ ਦੀ ਮਸ਼ੀਨ ਜਿਹੜੀ ਹੈ ਉਹ ਬੰਦ ਪਈ ਹੈ। 1400 ਜਿਹੜੇ ਕੇਸ ਨੇ ਜਿਹੜੇ ਨਸ਼ਾ ਛੱਡਣ ਵਾਲੇ ਨੌਜਵਾਨਾਂ ਦੇ ਇੱਥੇ ਰਜਿਸਟਰ ਹੋਏ ਨੇ ਤੇ ਔਰ 225 ਦੇ ਕਰੀਬ ਜਿਹੜੇ ਨੌਜਵਾਨ ਨੇ ਉਹ ਨਸ਼ਾ ਛੱਡ ਚੁੱਕੇ ਨੇ। ਬੰਗਾ ਸ਼ਹਿਰ ਦੇ ਵਿਧਾਇਕ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਦੋਂ ਉਹਨਾਂ ਨੇ ਆਪ ਪਾਰਟੀ ਜੁਆਇਨ ਕੀਤੀ, ਉਹਨਾਂ ਦਾ ਇੱਕੋ ਇੱਕ ਮੋਟਿਵ ਸੀ, ਇੱਕੋ ਇੱਕ ਮੁੱਦਾ ਸੀ ਕਿ ਮੈਂ ਪਾਰਟੀ ਜਿਹੜੀ ਤਾਂ ਜੁਆਇਨ ਕਰਾਂਗਾ ਕਿ ਇੱਕ ਜ਼ਿਲ੍ਹੇ ਨੂੰ ਜਿਹੜਾ ਮੈਡੀਕਲ ਕਾਲਜ ਜ਼ਰੂਰ ਮਿਲਣਾ ਚਾਹੀਦਾ ਹੈ। ਲੇਕਿਨ ਉਹਨਾਂ ਦੀਆਂ ਮਿਹਨਤਾਂ ਜਿਹੜੀਆਂ ਨੇ, ਉਹਨਾਂ ਦੀ ਜਿਹੜੀ ਮਿਹਨਤ ਆ ਉਹ ਸਫਲ ਹੋਈ, ਰੰਗ ਲਿਆਈ ਔਰ ਜ਼ਿਲ੍ਹੇ 'ਚ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਪਿਛਲੇ ਕੁਝ ਟਾਈਮ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਨੇ ਜਿਹੜਾ ਨੇ ਉੱਥੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਔਰ ਜ਼ਿਲ੍ਹੇ ਨੂੰ ਜਿਹੜਾ ਇੱਕ ਮੈਡੀਕਲ ਕਾਲਜ ਤਾਂ ਜ਼ਰੂਰ ਮਿਲ ਗਿਆ। ਲੇਕਿਨ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਕਿ ਅਹਿਮ ਜਿਹੜਾ ਆ ਮੁੱਦਾ ਹੈਗਾ ਆ, ਅਹਿਮ ਗੱਲ ਹੈਗੀ ਆ ਕਿ ਇਸ ਜਿਹੜੇ ਹਸਪਤਾਲਾਂ ਵੱਲ ਵੀ ਜਿਹੜਾ ਆ ਉਹ ਜਿਹੜੀਆਂ ਆ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਉਹ ਜਿਹੜਾ ਧਿਆਨ ਦੇਣਾ ਜ਼ਰੂਰ ਬਣਦਾ ਹੈ। ਤੁਸੀਂ ਜੁੜੇ ਹੋ NKN TV ਦੇ ਨਾਲ ਤੇ ਅੱਜ ਆਪਾਂ ਤੁਹਾਡੇ ਨਾਲ ਅਤੇ ਤੁਹਾਡੇ ਪਰਿਵਾਰ ਦੇ ਨਾਲ ਜੁੜੇ ਇੱਕ ਅਹਿਮ ਟੌਪਿਕ ਤੇ ਗੱਲ ਕਰਾਂਗੇ। ਇਸ ਵੇਲੇ ਅਸੀਂ ਬੰਗਾ ਦੇ ਸਿਵਲ ਹਸਪਤਾਲ ਅੱਗੇ ਖੜੇ ਹਾਂ। ਸਮੇਂ-ਸਮੇਂ ਦੀਆਂ ਸਰਕਾਰਾਂ ਨਾ ਤਾਂ ਸਿੱਖਿਆ ਨੂੰ ਅਤੇ ਨਾ ਹੀ ਸਿਹਤ ਸਹੂਲਤਾਂ ਨੂੰ ਜਿਹੜਾ ਪੂਰੇ ਤਰੀਕੇ ਨਾਲ ਲਾਗੂ ਕਰ ਸਕੀਆਂ। ਇਹ ਹੈ ਬੰਗਾ ਨਵਾਂ ਸ਼ਹਿਰ ਦੇ ਸ਼ਹਿਰ ਬੰਗਾ ਦਾ ਸਰਕਾਰੀ PHC ਹਸਪਤਾਲ, ਜੋ ਕਿ ਨੀਂਹ ਪੱਥਰ ਤੁਸੀਂ ਲੱਗਿਆ ਦੇਖ ਸਕਦੇ ਹੋ। ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹਾਂਗੀ ਕਿ ਇਸ ਨੀਂਹ ਪੱਥਰ ਤੇ ਜ਼ਰੂਰ ਇੱਕ ਵਾਰ ਤਸਵੀਰਾਂ ਜਿਹੜੀਆਂ ਦਿਖਾ ਦੇਣ ਕਿ ਜਿਹੜਾ ਇਹ ਨੀਂਹ ਪੱਥਰ ਲੱਗਿਆ ਹੋਇਆ, ਸ਼ਾਇਦ ਹੋ ਸਕਦਾ ਕਿ ਇਸ ਤੋਂ ਪਹਿਲਾਂ ਦਾ ਇਹ ਹਸਪਤਾਲ ਜਿਹੜਾ ਹੈ ਬਣਿਆ ਹੋਵੇ, ਹੋਂਦ ਵਿੱਚ ਆਇਆ ਹੋਵੇ। ਲੇਕਿਨ ਤੁਸੀਂ ਸਾਈਨ ਬੋਰਡ ਤੇ ਲੱਗਿਆ ਦੇਖ ਸਕਦੇ ਹੋ ਕਿ ਮੈਂਸ਼ਨ ਕੀਤਾ ਹੈ ਕਿ 1929 ਨੂੰ ਜਿਹੜਾ ਇਹ ਹਸਪਤਾਲ ਹੋਂਦ ਵਿੱਚ ਆਇਆ ਔਰ ਇੱਥੇ ਦਾ ਜਿਹੜਾ ਹੈ ਇਹਨੂੰ ਹਸਪਤਾਲ ਦਾ ਉਦਘਾਟਨ ਕੀਤਾ ਗਿਆ। ਔਰ ਨਾਲ ਹੀ ਇੱਥੇ ਇੱਕ ਹੋਰ ਸਾਈਨ ਬੋਰਡ ਲੱਗਿਆ ਹੋਇਆ ਹੈ ਜਿਸ ਤੇ ਲਿਖਿਆ ਹੋਇਆ ਹੈ ਕਿ 1981 ਨੂੰ ਜਿਹੜਾ ਹੈਗਾ ਇਹਦਾ ਨੀਂਹ ਪੱਥਰ ਜਿਹੜਾ ਰੱਖਿਆ ਗਿਆ ਹੈ। ਲੇਕਿਨ ਹੋ ਸਕਦਾ ਕਿ ਇਸ ਤੋਂ ਪਹਿਲਾਂ ਦਾ ਜਿਹੜਾ ਇਹ ਹਸਪਤਾਲ ਜਿਹੜਾ ਹੋਂਦ ਵਿੱਚ ਆਇਆ ਹੋਵੇ।
ਇਹ ਹਸਪਤਾਲ 30 ਬੈੱਡ ਦਾ ਹਸਪਤਾਲ ਬਣਿਆ ਹੋਇਆ ਹੈ, ਲੇਕਿਨ ਇੱਥੇ ਜਿਹੜੀਆਂ ਆ 31 ਪੋਸਟਾਂ ਮੌਜੂਦ ਨੇ, ਜਿਸ ਵਿੱਚ ਜਿਹੜੀਆਂ ਨੇ ਸਿਰਫ 13 ਪੋਸਟਾਂ ਜਿਹੜੀਆਂ ਆ ਵਰਕਿੰਗ ਕਰ ਰਹੀਆਂ ਨੇ ਡਾਕਟਰਾਂ ਸਮੇਤ। ਔਰ ਕਾਫੀ ਜਿਹੜੀਆਂ ਇੱਥੇ ਦੇ ਅਫਸਰਾਂ ਨੇ ਜਿਹੜੀ ਹੈਗੇ ਨੇ, ਉਹਨਾਂ ਨੇ ਲਿਖਤੀ ਰੂਪ ਦੇ ਵਿੱਚ punjab ਸਰਕਾਰ ਨੂੰ 23 ਹੋਰ ਪੋਸਟਾਂ ਦੇ ਲਈ ਜਿਹੜੀ ਲਿਖਤੀ ਰੂਪ ਵਿੱਚ ਮੰਗ ਭੇਜੀ ਹੈ ਕਿ ਇੱਥੇ ਪੋਸਟਾਂ ਜਿਹੜੀਆਂ ਖਾਲੀ ਨੇ ਉਹਨਾਂ ਨੂੰ ਭਰਿਆ ਜਾਵੇ। ਲੇਕਿਨ ਲੈਬ ਟੈਕਨੀਸ਼ੀਅਨਸ ਨੇ ਔਰ ਰੇਡੀਓਗ੍ਰਾਫਰ ਜਿਹੜੇ ਨੇ ਉਹ ਵੀ ਇੱਥੇ ਡੈਪੂਟੇਸ਼ਨ ਤੇ ਜਿਹੜੇ ਆ ਵਰਕਿੰਗ ਕਰ ਰਹੇ ਨੇ। ਸੋ ਜਿੱਥੋਂ ਉਹ ਆ ਰਹੇ ਨੇ ਉਸ ਹਸਪਤਾਲ ਦਾ ਵੀ ਉੱਥੇ ਦੇ ਮਰੀਜ਼ਾਂ ਨੂੰ ਵੀ ਜਿਹੜਾ ਆ ਕਾਫੀ ਖਮਿਆਜ਼ਾ ਭੁਗਤਣਾ ਪੈ ਰਿਹਾ, ਕਿਉਂਕਿ ਉਹ ਵੀ ਉੱਥੇ ਕੰਮ ਨਹੀਂ ਹੋ ਰਿਹਾ ਜਦੋਂ, ਤੇ ਉਹਨਾਂ ਨੂੰ ਉੱਥੇ ਵੇਟ ਕਰਨੀ ਪੈਂਦੀ ਹੈ, ਕਿਉਂਕਿ ਉਹ ਇੱਥੇ ਔਨ ਡਿਊਟੀ ਜਿਹੜੇ ਨੇ ਹੋਰ ਹਸਪਤਾਲਾਂ ਦੇ ਵਿੱਚ ਕੰਮ ਕਰਨ ਆ ਰਹੇ ਨੇ। ਸੋ 31 ਪੋਸਟਾਂ ਹੋਣ ਦੇ ਬਾਵਜੂਦ, ਮੌਜੂਦ ਹੋਣ ਦੇ ਬਾਵਜੂਦ 13 ਪੋਸਟਾਂ ਸਿਰਫ ਉਹਦੇ ਤੇ ਹੀ ਜਿਹੜਾ ਆ ਵਰਕਿੰਗ ਹੋ ਰਹੀ ਹੈ। ਕਿਸੇ ਵਿਅਕਤੀ ਦਾ ਕੋਈ ਕਤਲ ਹੋ ਜਾਂਦਾ ਹੈ ਜਾਂ ਫਿਰ ਕੋਈ ਐਕਸੀਡੈਂਟ ਹੋ ਜਾਂਦਾ ਹੈ, ਉਸ ਵਿਅਕਤੀ ਜਿਹੜੀ ਡੈੱਡ ਬਾਡੀ ਨੂੰ ਜੇਕਰ ਪਰਿਵਾਰਕ ਮੈਂਬਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਔਰ ਉਸ ਡੈੱਡ ਬਾਡੀ ਨੂੰ ਜੇਕਰ ਮੋਰਚਰੀ ਦੇ ਵਿੱਚ ਰੱਖਣਾ ਹੋਵੇ, ਲੇਕਿਨ ਇਸ ਜਿਹੜੀ ਇਹ ਮੋਰਚਰੀ ਹੈ ਕਾਫੀ ਸਾਲਾਂ ਤੋਂ ਜਿਹੜੀ ਹੈ ਇਸ ਦੀ ਮਸ਼ੀਨ ਬੰਦ ਪਈ ਹੈ, ਖਰਾਬ ਪਈ ਹੈ ਔਰ ਇਹ ਮੋਰਚਰੀ ਦੇ ਵਿੱਚ ਜਿਹੜਾ ਡੈੱਡ ਬਾਡੀ ਨੂੰ ਨਹੀਂ ਰੱਖਿਆ ਜਾਂਦਾ ਔਰ ਪਰਿਵਾਰਕ ਮੈਂਬਰ ਜਿਹੜੇ ਆ ਮਜਬੂਰਨ ਆਪਣੇ ਉਸ ਵਿਅਕਤੀ ਦੀ ਡੈੱਡ ਬਾਡੀ ਨੂੰ ਕਿਸੇ ਪ੍ਰਾਈਵੇਟ ਹਸਪਤਾਲ ਜਾਂ ਕਿਸੇ ਪ੍ਰਾਈਵੇਟ ਮੋਰਚਰੀ ਦੇ ਵਿੱਚ ਜਿਹੜੀ ਡੈੱਡ ਬਾਡੀ ਨੂੰ ਰੱਖਦੇ ਨੇ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਮੋਰਚਰੀ ਦੀਆਂ, ਸਿਵਲ ਹਸਪਤਾਲ ਬੰਗਾ ਦੀਆਂ, ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਇਸ ਦੀ ਮਸ਼ੀਨ ਜਿਹੜੀ ਹੈ ਉਹ ਬੰਦ ਪਈ ਹੈ। ਹਸਪਤਾਲ ਦੇ ਵਿੱਚ ਜਿਹੜਾ ਹੈਗਾ ਨਸ਼ਾ ਛੁਡਾਊ ਕੇਂਦਰ ਜਿਹੜਾ ਇੱਥੇ ਆਫਿਸ ਦਫ਼ਤਰ ਹੈਗਾ ਆ ਔਰ ਇੱਥੇ ਜਿਹੜੇ ਨਸ਼ਾ ਕਰਨ ਵਾਲੇ ਜਿਹੜੇ ਨੌਜਵਾਨ ਨੇ ਜਾਂ ਵਿਅਕਤੀ ਨੇ ਛੱਡਣਾ ਚਾਹੁੰਦੇ ਨੇ, ਉਹ ਇੱਥੇ ਦਵਾਈ ਜਿਹੜੀ ਆ ਆਪਣੀ ਡੋਜ਼ ਜਿਹੜੀ ਆ ਉੱਥੇ ਲੈਣ ਆਉਂਦੇ ਨੇ। ਆਪਾਂ ਇਹ ਵੀ ਗੱਲ ਕਰਦੇ ਹਾਂ, ਜਾਣਾਂਗੇ ਕਿ ਕਿੰਨੇ ਜਿਹੜੇ ਆ ਨੌਜਵਾਨ ਜਾਂ ਵਿਅਕਤੀ ਨੇ ਜਿਹੜੇ ਨਸ਼ਾ ਕਰਦੇ ਸੀ ਹੁਣ ਛੱਡਣਾ ਚਾਹ ਰਹੇ ਨੇ ਔਰ ਇੱਥੇ ਜਿਹੜੀ ਆ ਦਵਾਈ ਲੈ ਕੇ ਉਹ ਆਪਣੇ ਜਿਹੜਾ ਆ ਜ਼ਿੰਦਗੀ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਪੁੱਛਾਂਗੇ ਕਿ ਜਾਣਾਂਗੇ ਵੀ ਉਹਨਾਂ ਅਫਸਰਾਂ ਦੇ ਕੋਲੋਂ ਕਿ ਕਿੰਨੇ ਕੁ ਜਿਹੜੇ ਨੌਜਵਾਨ ਨੇ ਉਹ ਜਿਹੜਾ ਹੁਣ ਤੱਕ ਇਹ ਨਸ਼ਾ ਛੱਡ ਚੁੱਕੇ ਨੇ ਔਰ ਕਿੰਨੇ ਕੁ daily ਦੇ ਜਿਹੜੇ ਇੱਥੇ ਨੌਜਵਾਨ ਨੇ ਜਾਂ ਵਿਅਕਤੀ ਨੇ ਜਿਹੜੇ ਆ ਨਸ਼ੇ ਦੀ ਜਿਹੜੀ ਛੱਡਣ ਦੀ ਮੈਡੀਸਨ ਆ ਉਹ ਲੈਣ ਆਉਂਦੇ ਨੇ। ਆਓ ਗੱਲ ਕਰਾਉਂਦੇ ਆ।
ਸਰ, ਇਹ ਨਵਾਂ ਸ਼ਹਿਰੋਂ ਰਜਿਸਟਰਡ ਹੋ ਕੇ ਆਉਂਦੇ ਆ ਪੇਸ਼ੈਂਟ ਜਿੰਨੇ ਵੀ ਹੁੰਦੇ ਆ ਸਾਡੇ, 1300 ਤੱਕ ਦੀ ਇੱਥੇ ਰੇਂਜ ਹੈਗੀ ਆ। ਜਿਹੜੇ ਡਾਕਟਰ ਸਾਈਕੈਟ੍ਰਿਕ ਹੁੰਦੇ ਨੇ ਉਹ ਨਵਾਂ ਸ਼ਹਿਰ ਬੈਠਦੇ ਆ, ਜਿਨ੍ਹਾਂ ਨੇ ਉੱਥੋਂ ਆਪਣੀ 7 ਦਿਨ ਦੀ ਜਾਂ daily ਮੈਡੀਸਨ ਦੀ ਦੇਣੀ ਹੁੰਦੀ ਹੈ। ਮੈਡੀਸਨ ਜਦੋਂ ਪਾਉਂਦੇ ਆ, ਉਹ ਦੇਖ ਕੇ ਮੈਡੀਸਨ ਦਾ, ਉਹਦਾ ਪੇਸ਼ੈਂਟ ਦਾ ਆਧਾਰ ਕਾਰਡ ਦੇਖ ਕੇ ਪਾਉਂਦੇ ਆ ਕਿ 7 ਦਿਨ ਦੀ ਦੇਣੀ ਆ, ਉਹਦੀ ਵੀ ਪੇਸ਼ੈਂਟ ਦੀ ਕੰਡੀਸ਼ਨ ਦੇ ਅਕੋਰਡਿੰਗ ਪਾਉਂਦੇ ਆ ਮੈਡੀਸਨ ਜੋ ਵੀ ਹੁੰਦੀ ਹੈ। ਉਹ ਫਿਰ ਉਹ ਉੱਥੋਂ ਇੱਥੇ ਆਉਂਦੇ ਆ ਤੇ ਆਧਾਰ ਕਾਰਡ ਲਗਾਉਂਦੇ ਆ। ਅਸੀਂ ਜੋ ਕੰਪਿਊਟਰ ਤੇ ਐਂਟਰੀ ਪਾਉਂਦੇ ਆ, ਉਹ ਆਧਾਰ ਕਾਰਡ ਦੇ ਨਾਲ ਇਸ਼ੂ ਕੀਤੀ ਜਾਂਦੀ ਹੈ, ਦੇਖਿਆ ਜਾਂਦਾ ਹੈ ਕਿ 7 ਦਿਨ ਦੀ ਮੈਡੀਸਨ ਚੱਲਦੀ ਹੈ ਇਹਦੀ ਜਾਂ daily ਦੀ ਹੈ, ਤਾਂ ਉਹ daily ਹੀ ਆਉਂਦੇ ਨੇ ਰੋਜ਼ਾਨਾ। ਨਾਲ ਦੇ ਪਿੰਡਾਂ ਦੇ ਵਿੱਚ ਜਿੰਨੇ ਵੀ ਹੈਗੇ ਆ ਪਿੰਡ ਜਾਂ ਨਾਲ ਦੇ ਜਿੰਨੇ ਵੀ ਆਪਣੇ ਇੱਥੇ ਬੰਗਿਆਂ ਦੇ ਵਿੱਚੋਂ ਨਜ਼ਦੀਕ ਦਾ ਕੋਈ ਵੀ ਹੈਗਾ ਇਲਾਕਾ, ਏਰੀਆ ਹੋ ਜਾਂਦਾ ਆ, ਉੱਥੋਂ ਆਉਂਦੇ ਨੇ। ਉਹ ਸਾਰੇ ਜਿੱਦਾਂ ਜਿੱਦਾਂ ਆ ਜਾਂਦੇ ਨੇ, ਆਪਣੀ 8 ਤੋਂ 2 ਦੇ ਵਿੱਚ ਵਿੱਚ ਮੈਡੀਸਨ ਦੇ ਆਪਾਂ ਦਵਾਈ ਦਿੱਤੀ ਜਾਂਦੀ ਆ। ਜਿਹੜੀ ਆਪਣੀ ਦਵਾਈ ਹੁੰਦੀ ਆ, ਇਹ ਦੋ ਤਰ੍ਹਾਂ ਦੀ ਹੈਗੀ ਆ। ਇੱਕ ਹੈਗੀ ਆ ਬੁਪਰੀਨੋਰਫਿਨ ਹੈ, 2 mg ਹੋ ਜਾਂਦੀ ਹੈ, ਇੱਕ 0.4 mg ਹੋ ਜਾਂਦੀ ਹੈ। ਜਿਹੜੀ 2 mg ਹੈ, ਉਹ ਜ਼ਿਆਦਾਤਰ ਉਹਨਾਂ ਮਰੀਜ਼ਾਂ ਨੂੰ ਦਿੱਤੀ ਜਾਂਦੀ ਹੈ ਜੋ ਕਿ ਬਹੁਤ ਜ਼ਿਆਦਾ ਆਪਣੇ ਹੈਰੋਇਨ ਵਗੈਰਾ ਤੇ ਹੈਰੋਇਨ, ਚਿੱਟਾ, ਸਿੰਥੈਟਿਕ ਕਰਦੇ ਨੇ। 0.4 ਡੋਜ਼ ਵੀ ਹੁੰਦੀ ਹੈ, ਉਹ ਡਾਕਟਰ ਦੇ ਵੱਲੋਂ ਦਿੱਤੀ ਜਾਂਦੀ ਹੈ, ਜਾਂ 2 ਟੈਬਲੇਟ, 4 ਟੈਬਲੇਟ, ਜਿੱਦਾਂ ਵੀ ਜੋ ਵੀ ਡਾਕਟਰ ਪ੍ਰਿਸਕ੍ਰਾਈਬ ਕਰਦੇ ਨੇ, ਅਸੀਂ ਉਹਦੇ ਅਕੋਰਡਿੰਗ ਹੀ ਦਵਾਈ ਮੈਡੀਸਨ ਕਰ ਦਿੱਤੇ ਆ। ਇਹਦੇ ਵਿੱਚ ਅਸੀਂ ਤਿੰਨ ਜਾਣੇ ਹੁੰਦੇ ਨੇ, ਸਾਡੇ ਕਾਉਂਸਲਰ ਸਾਹਿਬ ਹੁੰਦੇ ਨੇ, ਮੈਂ ਸਟਾਫ ਨਰਸ ਹਾਂ, ਇੱਧਰ ਸਾਡੇ ਡਾਟਾ ਆਪਰੇਟਰ ਹੁੰਦੇ ਨੇ ਜੋ ਕਿ ਕੰਪਿਊਟਰ ਦੇ ਉੱਤੇ ਡਾਟਾ ਐਂਟਰੀਜ਼ ਪਾਉਂਦੇ ਨੇ ਤੇ ਐਂਟਰੀਜ਼ ਪਾਉਣ ਤੋਂ ਬਾਅਦ ਪਤਾ ਲੱਗ ਜਾਂਦਾ ਹੈ ਕੰਪਿਊਟਰ ਦੇ ਉੱਤੋਂ ਕਿ ਕਿੰਨੇ ਦਿਨ ਦੀ ਦਵਾਈ ਚੱਲਦੀ, ਕੌਣ ਮਰੀਜ਼ ਲੈ ਕੇ ਜਾਂਦਾ ਹੈ।
ਕਿੰਨੇ ਕੁ ਨੌਜਵਾਨ ਆ ਜਿਹੜੇ daily ਦੇ ਤੁਹਾਡੇ ਕੋਲ ਮੈਡੀਸਨ ਲੈਣ ਆਉਂਦੇ ਨੇ?
ਮੈਡਮ, ਸਾਡੇ ਕੋਲ daily ਦੇ ਵਿੱਚ 400 ਦੇ ਐਵਰੇਜ ਤਾਂ ਹੈਗੀ ਆ, ਮਤਲਬ ਟੋਟਲ ਦੇ ਵਿੱਚ। ਤੇ ਜੇ ਹਫਤੇ ਦੀ ਆਉਂਦੀ ਆ ਤਾਂ ਉਹ ਹਫਤੇ ਦੇ ਬਾਅਦ ਹੀ ਆਉਂਦੇ ਨੇ, ਜਿੱਦਣ ਦੀ 7 ਡੇਜ਼ ਹੀ ਖੁੱਲਦਾ ਇਹ, ਮਤਲਬ ਸੰਡੇ ਵੀ ਸਾਨੂੰ 8 ਤੋਂ 11 ਡਿਊਟੀ ਕਰਨੀ ਹੀ ਪੈਂਦੀ ਹੈ ਚਾਹੇ।
ਮੈਮ, ਇੱਥੋਂ ਮੈਡੀਸਨ ਲੈ ਕੇ ਜਿੰਨੇ ਕੁ ਨੌਜਵਾਨ ਆਉਂਦੇ ਨੇ, ਮਤਲਬ ਉਹ ਨਸ਼ਾ ਛੱਡਦੇ ਨੇ ਵੀ ਕਿ ਰਿਪੀਟ ਫਿਰ ਹੀ ਉਹ ਦੁਬਾਰਾ ਇੱਥੋਂ ਦਵਾਈ ਖਾ ਕੇ ਦੁਬਾਰਾ ਤੋਂ ਫਿਰ ਟੀਕੇ ਨਸ਼ਾ ਕਰਨ ਲੱਗ ਜਾਂਦੇ ਨੇ, ਫਿਰ ਦੁਬਾਰਾ ਮੈਡੀਸਨ ਖਾ, ਏਦਾਂ ਦੇ ਕੇਸ ਵੀ ਆਉਂਦੇ ਨੇ?
ਨਹੀਂ ਮੈਡਮ, ਇੱਦਾਂ ਦੇ ਕੇਸ ਤਾਂ ਨਹੀਂ ਆਉਂਦੇ। ਕਈ ਕਈ ਹੁੰਦੇ ਕਿ ਜਿਨ੍ਹਾਂ ਨੂੰ ਲੱਗਦਾ ਹੈ ਕਿ ਦਵਾਈ ਅਸੀਂ ਖਾਂਦੇ ਹਾਂ, ਸਾਨੂੰ ਚੰਗਾ ਲੱਗਦਾ ਹੈ, ਥੋੜ੍ਹੇ ਚਿਰ ਲਈ ਖਾਂਦੇ ਨੇ, ਉਹ ਫਿਰ ਆਪਣੀ ਦਵਾਈ ਛਡਾ ਕੇ, ਆਈਡੀ ਬੰਦ ਕਰਵਾ ਕੇ ਕੋਈ ਬਾਹਰ ਚਲਿਆ ਜਾਂਦਾ ਹੈ, ਕੋਈ ਕਿਸੇ ਜਗ੍ਹਾ ਤੇ ਆਪਣੀ ਜੋਬ ਸਟਾਰਟ ਕਰ ਲੈਂਦਾ ਹੈ। ਜੋ ਵੀ ਆਪਣੇ ਮਤਲਬ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਇਹ ਦਵਾਈ ਛੱਡਣੀ ਹੈ ਜਾਂ ਅਸੀਂ ਛੱਡਣਾ ਚਾਹੁੰਦੇ ਹਾਂ, ਉਹ ਇਸ ਦਵਾਈ ਦਾ ਥੋੜ੍ਹਾ ਟਾਈਮ ਲਈ ਯੂਜ਼ ਵਰਕ ਕਰਦੇ ਨੇ ਜਾਂ ਆਪਣੀ ਆਈਡੀ ਬੰਦ ਕਰਾ ਕੇ ਜਾਂਦੇ ਨੇ, ਫਿਰ ਬਾਹਰੋਂ ਆ ਕੇ ਦੱਸਦੇ ਨੇ ਕਿ ਹਾਂ, ਮੈਂ ਆਹ ਕੰਮ ਕੀਤਾ ਹੈ, ਮੈਂ ਇੱਦਾਂ ਕਰ ਲਿਆ। ਉਹਨਾਂ ਦੀ ਆਈਡੀ ਉਸੇ ਟਾਈਮ ਹੀ ਉਹਨਾਂ ਦੇ ਕਹਿਣ ਤੇ ਹੀ ਬੰਦ ਕੀਤੀ ਜਾਂਦੀ ਹੈ। ਕਿਉਂ? ਕਿਉਂਕਿ ਇਹਦਾ ਕੋਈ ਮਿਸਯੂਜ਼ ਨਾ ਕਰ ਸਕੇ। ਬਹੁਤ ਜ਼ਿਆਦਾ ਫਰਕ ਪੈਂਦਾ ਮੈਡੀਸਨ ਦੇਣ ਨਾਲ ਇਹਨਾਂ ਨੂੰ।
ਸਾਡੇ ਕੋਲ ਹੁਣ ਤੱਕ 1400 ਪਲੱਸ ਮਰੀਜ਼ ਜਿਹੜੇ ਆਪਾਂ ਰਜਿਸਟਰਡ ਕੀਤੇ ਹੋਏ ਇੱਥੇ ਜੀ। ਉਸ ਤੋਂ ਉਹਨਾਂ ਦੇ ਵਿੱਚੋਂ ਕੋਈ 225 ਬੰਦੇ ਜਿਹੜੇ ਹੁਣ ਤੱਕ ਰਿਕਵਰ ਹੋ ਗਏ ਆ ਜੀ, ਛੱਡ ਚੁੱਕੇ ਹਨ ਜੀ, ਰਿਕਵਰ ਹੋ ਗਏ ਜੀ।
ਮਤਲਬ ਬੰਗਾ ਸਿਟੀ ਏਰੀਏ ਦੇ ਨੇ ਕਿ ਨਾਲ ਦੇ ਪਿੰਡਾਂ ਦੇ ਵੀ ਇੱਥੇ ਨੌਜਵਾਨ?
ਨਹੀਂ, ਨਾਲ ਦੇ ਪਿੰਡਾਂ ਦੇ ਵੀ ਆਉਂਦੇ ਨੇ, ਜਿਵੇਂ ਨੇੜੇ ਤੇੜੇ ਪਿੰਡ ਹੋ ਗਏ ਆਪਣੇ 40-45 ਪਿੰਡ ਨਾਲ ਲੱਗਦੇ ਜਿਹੜੇ, ਉਹਨਾਂ ਪਿੰਡਾਂ ਤੋਂ ਵੀ ਆਉਂਦੇ ਆ। ਤੇ ਬੰਗਾ ਸਿਟੀ ਦੇ ਜਿਹੜੇ ਇੱਥੋਂ ਦੇ ਏਰੀਏ ਦੇ ਉਹ ਮਤਲਬ ਜਿੱਦਾਂ ਉਹ ਵੀ ਵਿੱਚ ਹੈਗੇ ਆ ਜਿਹੜੇ।
ਮਤਲਬ ਇਸ ਮੈਡੀਸਨ ਖਾਣ ਨਾਲ ਕਈ ਨੌਜਵਾਨਾਂ ਦੇ ਰਿਜ਼ਲਟ ਮਤਲਬ ਅੱਜ ਦੇਖਣ ਨੂੰ ਮਿਲ ਰਿਹਾ ਕਿ ਨਸ਼ਾ ਛੱਡ ਰਹੇ ਨੇ ਜਾਂ ਫਿਰ
ਹਾਂਜੀ, ਕਰ ਰਹੇ ਆ ਜੀ, ਅਸੀਂ ਵੀ ਐਫਰਟ ਕਰਦੇ ਆ, ਉਹ ਵੀ ਉਹਨਾਂ ਦਾ ਵੀ ਯੋਗਦਾਨ ਮਿਲਦਾ ਆ। ਤੇ ਕਈ ਹੁਣ ਜਿੱਦਾਂ ਮੈਡਮ ਨੇ ਦੱਸਿਆ ਵੀ ਆਪ ਆਈਡੀ ਬੰਦ ਕਰਾ ਕੇ ਫਿਰ ਮਤਲਬ ਅਸੀਂ ਬਾਹਰ ਚਲ ਜਾਂਦੇ ਆ ਜਾਂ ਕੋਈ ਆਪਣਾ ਕੰਮ ਕਾਰ ਕਰਨ ਲੱਗ ਜਾਂਦੇ ਆ।
ਉਹਨਾਂ ਨੌਜਵਾਨਾਂ ਨੂੰ, ਕਈ ਨੌਜਵਾਨ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਕਾਉਂਸਲਿੰਗ ਦੀ ਜਿਹੜੀ ਬਹੁਤ ਲੋੜ ਹੁੰਦੀ ਹੈ ਕਿ ਦਿਮਾਗੀ ਤੌਰ ਤੇ ਉਹਨਾਂ ਨੂੰ ਜਿਹੜਾ ਪ੍ਰਪੇਅਰ ਕੀਤਾ ਜਾ ਸਕਦਾ।
ਤੇ ਪ੍ਰਪੇਅਰ, ਹਾਂਜੀ, ਉਹ ਵੀ, ਹਾਂਜੀ, ਉਹ ਵੀ ਹੁੰਦੀ ਹੈ ਜੀ। ਹਾਂਜੀ, ਕਾਉਂਸਲਿੰਗ ਕੀਤੀ ਜਾਂਦੀ ਪ੍ਰੋਪਰ। ਡਾਕਟਰ ਸਾਹਿਬ ਹਰ ਸ਼ੁੱਕਰਵਾਰ ਇੱਥੇ ਆਉਂਦੇ ਆ ਜੀ, ਤੇ ਉਹਨਾਂ ਤੋਂ ਵੀ ਉਹਨਾਂ ਨੂੰ ਵੀ ਮਿਲਾਇਆ ਜਾਂਦਾ ਹੈ, ਸਾਰੇ ਮਰੀਜ਼ਾਂ ਨੂੰ ਵੀ ਹਫ਼ਤੇ 'ਚ ਇੱਕ ਦਿਨ ਆਉਂਦੇ ਆ, ਤੇ ਬਾਕੀ ਕਾਉਂਸਲਿੰਗ ਵੀ ਪ੍ਰੋਪਰ ਕੀਤੀ ਜਾਂਦੀ ਹੈ।
ਫੋਲੋ ਕਰਦੇ ਨੇ ਜਦੋਂ ਕਾਉਂਸਲਿੰਗ ਹੁੰਦੀ ਹੈ?
ਹਾਂਜੀ, ਉਹ ਜਿਹੜਾ ਵੀ ਹੁਣ ਅਸੀਂ ਮੰਨ ਲਓ ਕਾਉਂਸਲਿੰਗ ਕਰਦੇ ਆ, ਜਿਹੜਾ ਵੀ ਕੋਈ ਉਹਨਾਂ ਨੂੰ ਲੱਗਦਾ ਆ ਸਾਨੂੰ ਦੱਸਦੇ ਆ, ਅਸੀਂ ਰੈਫਰ ਕਰਦੇ ਆ ਡਾਕਟਰ ਸਾਹਿਬ ਤੋਂ ਵੀ ਜੇ ਉਹਨਾਂ ਨੂੰ ਕੋਈ ਹੋਰ ਲੱਗਦਾ ਨੀਂਦ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ, ਤੇ ਫਿਰ ਅਸੀਂ ਨਵਾਂ ਸ਼ਹਿਰ ਰੈਫਰ ਕਰ ਦਿੰਦੇ ਆ। ਬਾਕੀ ਜਿਹੜੇ ਇੱਥੇ ਮਰੀਜ਼ ਜਿਹੜੇ daily ਖਾ ਰਹੇ ਆ ਜਾਂ ਜਿਹੜੇ ਲੈ ਕੇ ਜਾਂਦੇ ਆ, ਜਿਹੜੇ ਮੰਨ ਲਓ ਸਹੀ ਆ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਦੀ ਦਵਾਈ ਘੱਟ ਕੀਤੀ ਜਾਂਦੀ ਹੈ। ਹਾਂਜੀ।
ਸਰ, ਆਪਣਾ ਨਾਮ ਜ਼ਰੂਰ ਦੱਸ ਦਿਓ।
ਮੇਰਾ ਨਾਮ ਨਛੱਤਰ ਸਿੰਘ, ਮੈਂ ਕਾਉਂਸਲਰ ਦੀ ਪੋਸਟ ਤੇ ਹਾਂ।
punjab ਸਰਕਾਰ ਵੱਲੋਂ ਜਿਹੜਾ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀ, ਨਸ਼ਾ ਮੁਕਤੀ ਕੇਂਦਰ ਜਿਹੜੇ ਸਿਵਲ ਹਸਪਤਾਲਾਂ ਵਿੱਚ ਖੋਲੇ ਗਏ ਸੀ ਔਰ ਕਾਫੀ ਨੌਜਵਾਨ ਜਿਹੜੇ ਇੱਥੇ ਸਰ ਉਹਨਾਂ ਨੇ ਦੱਸਿਆ ਕਿ 1400 ਜਿਹੜੇ ਕੇਸ ਨੇ ਜਿਹੜੇ ਨਸ਼ਾ ਛੱਡਣ ਵਾਲੇ ਨੌਜਵਾਨਾਂ ਦੇ ਇੱਥੇ ਰਜਿਸਟਰ ਹੋਏ ਨੇ ਸੀ ਔਰ 225 ਦੇ ਕਰੀਬ ਜਿਹੜੇ ਨੌਜਵਾਨ ਨੇ ਉਹ ਨਸ਼ਾ ਛੱਡ ਚੁੱਕੇ ਨੇ ਔਰ ਕਾਫੀ ਜਿਹੜਾ ਇਹਦਾ ਵਧੀਆ ਜਿਹੜਾ ਆ ਰਿਜ਼ਲਟ ਦੇਖਣ ਨੂੰ ਮਿਲਿਆ ਕਿ ਇੱਕ ਨੌਜਵਾਨ ਜਿਹੜਾ ਹੈ ਸਹੂਲਤ ਦਾ, ਇਸ ਜਿਹੜੀ ਚਲਾਈ ਗਈ ਮੁਹਿੰਮ ਦਾ ਜਿਹੜਾ ਆ ਉਹ ਇੱਥੇ ਆ ਕੇ ਫਾਇਦਾ ਲੈ ਰਹੇ ਨੇ ਔਰ ਆਪਣਾ ਜਿਹੜੇ ਨਸ਼ਾ ਕਰ ਰਹੇ ਸੀ ਉਹ ਇਸ ਜਿਹੜੇ ਨਸ਼ਾ ਛੱਡਣ ਨੂੰ ਜਿਹੜਾ ਆ ਉਹ ਇੱਥੇ ਮੈਡੀਸਨ ਲੈ ਕੇ ਜਿਹੜਾ ਨਸ਼ਾ ਛੱਡ ਰਹੇ ਨੇ। ਸੋ ਬਹੁਤ ਵਧੀਆ punjab ਸਰਕਾਰ ਦਾ ਇੱਕ ਉਪਰਾਲਾ ਸੀ ਔਰ ਇਹ ਵਧੀਆ ਤਰੀਕੇ ਨਾਲ ਇੱਥੇ ਸਿਵਲ ਹਸਪਤਾਲ ਦੇ ਵਿੱਚ ਚੱਲ ਵੀ ਰਿਹਾ ਹੈ। ਇਸ ਸੰਬੰਧੀ ਜਦੋਂ ਅਸੀਂ ਅਫਸਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਤੋਂ ਜਾਣਕਾਰੀ ਲਈ, ਉਹਨਾਂ ਨੇ ਦੱਸਿਆ ਕਿ ਇਸ ਗਾਇਨੀ ਡਾਕਟਰ, ਸਰਜਨ ਡਾਕਟਰ ਔਰ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਜਿਹੜੇ ਨੇ ਉਹਨਾਂ ਦੀਆਂ ਪੋਸਟਾਂ ਇਸ ਵੇਲੇ ਮੌਜੂਦ ਨਹੀਂ ਹੈਗੀਆਂ। ਸੋ ਪੋਸਟਾਂ ਖਾਲੀ ਨੇ ਔਰ ਜਿਹੜੀਆਂ ਗਾਇਨੀ ਡਾਕਟਰ, ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਦੀਆਂ ਕੁਰਸੀਆਂ ਜਿਹੜੀਆਂ ਨੇ ਡਾਕਟਰਾਂ ਨੂੰ ਆਵਾਜ਼ਾਂ ਮਾਰ ਰਹੀਆਂ ਨੇ, ਉਹ ਇਸ ਵੇਲੇ ਖਾਲੀ ਪਈਆਂ ਨੇ। ਆਪਾਂ ਸਿਵਲ ਹਸਪਤਾਲ ਦੇ ਜਿਹੜੇ ਅਫੀਸ਼ੀਅਲ ਆਫੀਸਰ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ, ਥੋੜੀ ਜਾਣਕਾਰੀ ਲੈਂਦੇ ਹਾਂ ਕਿ ਇੱਥੇ ਦੀ ਪੋਸਟਾਂ ਦੀ ਕਿੰਨੀ ਕੁ ਰਿਕੁਆਇਰਮੈਂਟ ਹੈ, ਉਹਦੇ ਬਾਰੇ ਸਾਰੀ ਡਿਟੇਲ ਨਾਲ ਇੱਥੇ ਜਾਣਕਾਰੀ ਲੈਂਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਜੀ ਅਸ਼ੋਕ ਕੁਮਾਰ ਹੈ।
ਸਰ, ਇੱਥੇ ਹਸਪਤਾਲ ਦੇ ਵਿੱਚ ਟੋਟਲ ਜਿਹੜੀਆਂ ਕਿੰਨੀਆਂ ਪੋਸਟਾਂ ਨੇ ਔਰ ਕਿੰਨੀਆਂ ਜਿਹੜੀਆਂ ਪੋਸਟਾਂ ਹਜੇ ਤੱਕ ਖਾਲੀ ਨੇ, ਉੱਥੇ ਕੋਈ ਨਹੀਂ ਵਰਕਿੰਗ, ਕਿੰਨੀਆਂ ਪੋਸਟਾਂ ਦੀ ਵਰਕਿੰਗ ਹੋ ਰਹੀ ਹੈ?
ਮੈਡਮ ਜੀ, ਇਸ ਹਸਪੀਟਲ ਦੀਆਂ ਜਿਹੜੀਆਂ ਪੋਸਟਾਂ ਜੀ ਅਲੱਗ-ਅਲੱਗ ਆ, ਇਹਨਾਂ ਦੀ ਗਿਣਤੀ ਫਿਰ ਮੰਨ ਲਓ ਜਿੱਦਾਂ ਐਮਓ ਹੈਗੇ ਆ, ਸਪੈਸ਼ਲ ਮੈਡੀਕਲ ਅਫਸਰ ਹੈਗੇ, ਐਸਐਮਓ ਹੈਗੇ ਕਲਾਸ 4, ਇਹ ਅਲੱਗ-ਅਲੱਗ ਹੈ ਜੀ। ਜਿੱਦਾਂ ਮੰਨ ਲਓ ਐਮਓ ਤੇ ਸਪੈਸ਼ਲਿਸਟ ਇਹ ਪੋਸਟਾਂ ਭਰੀਆਂ ਜੀ ਤੇ ਵਿੱਚ ਖਾਲੀ ਵੀ ਆ, ਤੇ ਜਿਹੜੇ ਕਲਾਸ 4 ਆ ਉਹਨਾਂ ਦੀ ਰਿਕੁਆਇਰਮੈਂਟ ਹੈਗੀ ਆ, ਸਟਾਫ ਨਰਸ ਦੀ ਰਿਕੁਆਇਰਮੈਂਟ ਹੈਗੀ ਆ, ਸਵੀਪਰ ਦੀ ਰਿਕੁਆਇਰਮੈਂਟ ਹੈਗੀ ਆ ਜੀ, ਤੇ ਬਾਕੀ ਦੋ ਚਾਰ ਹੋਰ ਰਿਕੁਆਇਰਮੈਂਟ ਆ। ਹਾਂਜੀ।
ਮਤਲਬ ਇੱਥੇ ਡਾਕਟਰਸ ਦੀਆਂ ਪੋਸਟਾਂ ਪੂਰੀਆਂ ਫੁੱਲਫਿਲ ਨੇ ਕਿ ਉਹ ਵੀ ਹਜੇ?
ਡਾਕਟਰ ਦੀਆਂ ਜੀ ਜਿਹੜੀਆਂ ਸਪੈਸ਼ਲਿਸਟ ਉਹਦੇ ਵਿੱਚ ਗਾਇਨੀ ਤੇ ਇਸ ਟਾਈਮ ਜਿਹੜਾ ਸੀਐਸਸੀ ਬੰਗਾ ਵਿਖੇ ਗਾਇਨੀ ਐਨਐਚਐਮ ਦੇ ਕੰਮ ਕਰ ਰਹੇ ਆ ਜੀ, ਤੇ ਰੈਗੂਲਰ ਵਾਲੀ ਜਿਹੜੀ ਉਹ ਪੋਸਟ ਖਾਲੀ ਆ ਜੀ, ਤੇ ਸਰਜਨ ਦੀ ਵੀ ਪੋਸਟ ਖਾਲੀ ਆ, ਤੇ ਉਹਦੇ ਵਿੱਚ ਇੱਕ ਪੈਡਿਕ ਬੱਚਿਆਂ ਦੇ ਜਿਹੜੇ ਡਾਕਟਰ ਆ ਉਹਨਾਂ ਦੀ ਪੋਸਟ ਖਾਲੀ ਪਈ ਹੈ।
ਤੇ ਸਰ, ਜਿਹੜੀਆਂ ਨੇ ਡੈਪੂਟੇਸ਼ਨ ਤੇ ਇੱਥੇ ਕਿੰਨੇ ਕੁ ਜਿਹੜੀਆਂ ਪੋਸਟਾਂ ਤੇ ਵਰਕਿੰਗ ਜਿਹੜੀ ਹੋ ਰਹੀ ਹੈ?
ਮੈਡਮ, ਡੈਪੂਟੇਸ਼ਨ ਇੱਦਾਂ ਵੀ ਸਟਾਫ ਨਰਸ ਦੀ ਡਿਊਟੀ ਆ ਜਿਹੜੀ, ਉਹ ਡੈਪੂਟੇਸ਼ਨ 'ਤੇ ਜ਼ਿਆਦਾਤਰ ਮੰਗਾਉਣੀ ਪੈਂਦੀ ਹੈ, ANM ਦੀ ਮੰਗਾਉਣੀ ਪੈਂਦੀ ਆ। ਪੋਸਟਾਂ 7 ਹੈਗੀਆਂ, ਜਿਹਦੇ ਵਿੱਚ 2 ਵਰਕਿੰਗ ਮੰਨ ਲਓ ਪੋਸਟਡ ਹੈਗੇ ਆ ਸਟਾਫ ਨਰਸ ਤੇ 5 ਦੀ ਖਾਲੀ ਆ ਤੇ 7 ਦੀ ਰਿਕੁਆਇਰਮੈਂਟ ਹੋਰ ਮੰਗੀ ਆ। ਜਿਹੜਾ ਪੰਜਾਂ ਦੀ ਮੰਨ ਲਓ ਪੋਸਟ ਖਾਲੀ ਆ, ਉਹਦੇ ਵਿੱਚ ਡੈਪੂਟੇਸ਼ਨ ਤੇ ਸਟਾਫ ਕਦੇ PSC ਸੁੱਜੋਂ ਤੇ ਸਿਵਲ ਹਸਪੀਟਲ ਸਿਵਲ ਸਰਜਨ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਹੁਕਮਾਂ ਅਨੁਸਾਰ ਉਹ ਵੱਖ-ਵੱਖ ਮੰਨ ਲਓ ਸਮੇਂ 'ਤੇ ਲਾਉਂਦੇ ਰਹਿੰਦੇ ਆ।
ਤੁਸੀਂ ਏਦਾਂ ਮੈਨੇਜ ਕਰਦੇ ਹੋ, ਤੁਹਾਨੂੰ ਦਿੱਕਤਾਂ ਮੁਸ਼ਕਿਲਾਂ ਏਦਾਂ ਪ੍ਰੋਬਲਮ ਨਹੀਂ ਆ ਰਹੀ ਕਿ ਦੂਸਰੇ ਹਸਪੀਟਲਸ ਤੋਂ ਜਾਂ ਦੂਸਰੇ ਥਾਵਾਂ ਤੋਂ ਜਿਹੜੇ ਤੁਸੀਂ ਵਰਕਰ ਜਾਂ ਆਪਣੇ?
ਜੀ ਮੈਡਮ, ਪ੍ਰੋਬਲਮ ਤਾਂ ਆਉਂਦੀ ਹੈ ਜੀ, ਹਰ ਮਹੀਨੇ ਆਉਂਦੀ ਆ ਤੇ ਪੋਸਟਾਂ ਮੰਨ ਲਓ ਇੱਥੇ ਐਮਰਜੈਂਸੀ ਨੇ, ਮਰੀਜ਼ ਦਾ ਚਲੋ ਪਰੇਸ਼ਾਨ ਨਾ ਹੋਣ ਇਸ ਕਰਕੇ ਡੈਪੂਟੇਸ਼ਨ ਤੇ ਜਿਹੜਾ ਸਟਾਫ ਮੰਗਾਈਦਾ ਹਰ ਮਹੀਨੇ ਸਿਵਲ ਸਰਜਨ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਹੁਕਮਾਂ ਅਨੁਸਾਰ ਉਹ ਸਮੇਂ-ਸਮੇਂ ਸਿਰ ਜਿਹੜਾ ਡੈਪੂਟੇਸ਼ਨ ਤੇ ਆ।
ਡੈਪੂਟੇਸ਼ਨ ਤੇ ਨੇ, ਉਹ ਰੈਗੂਲਰ daily ਵਰਕਿੰਗ ਤੇ ਹੁੰਦੇ ਨੇ ਕਿ ਕਿਸੇ ਕਿਸੇ ਕੋਈ ਕੋਈ ਦਿਨ ਰੱਖਿਆ ਹੋਇਆ ਕਿਹੜਾ ਉਹ ਇੱਥੇ ਔਨ ਡਿਊਟੀ ਆਉਂਦੇ?
ਇਹ ਮੈਡਮ ਜੀ ਉਹਨਾਂ ਦੇ ਵਰਕਿੰਗ ਦੇ ਹਿਸਾਬ ਨਾਲ ਹੀ ਆ, ਮੰਨ ਲਓ ਆਪਣੀ ਅਸਲ ਪੋਸਟ 'ਤੇ ਵੀ ਇਹ ਕੰਮ ਕਰਦੇ ਤੇ ਇੱਥੇ ਜਿੰਨੀ ਲੋੜ ਹੈ ਤੇ ਇੱਥੇ ਵੀ ਕਰਦੇ।
ਇੱਦਾਂ ਪ੍ਰੋਬਲਮਸ ਆਉਂਦੀਆਂ ਹੋਣਗੀਆਂ, ਆਪਣੀ ਉਸ ਡਿਊਟੀ ਨੂੰ ਛੱਡ ਕੇ ਫਿਰ ਇੱਥੇ ਮੈਨੇਜ ਕਰਨ ਆਉਂਦੇ ਹੋਣੇ, ਫਿਰ ਪਿੱਛੇ ਜਿਹੜਾ ਉਸ ਉੱਥੇ ਵੀ ਮਰੀਜ਼ਾਂ ਨੂੰ ਦਿੱਕਤਾਂ ਆਉਂਦੀਆਂ ਹੋਣਗੀਆਂ।
ਹਾਂਜੀ ਮੈਡਮ, ਥੋੜ੍ਹੀ ਬਹੁਤ ਪਰੇਸ਼ਾਨੀ ਤਾਂ ਆਉਂਦੀ ਜੀ ਡੈਪੂਟੇਸ਼ਨ ਤੇ ਜਦੋਂ ਆਉਣਾ ਸਟਾਫ ਨੇ, ਪਿੱਛੇ ਵੀ ਕੰਮ ਸਫਰ ਹੁੰਦਾ ਤੇ ਇੱਥੇ ਵੀ ਥੋੜ੍ਹਾ ਫਰਕ ਤਾਂ ਪੈਂਦਾ ਹੀ ਹੈ।
ਇੱਥੇ ਹਸਪੀਟਲ ਜਿਹੜੀਆਂ ਐਂਬੂਲੈਂਸ ਨੇ ਉਹ ਕਿੰਨੀਆਂ ਮਤਲਬ ਚੱਲਦੀਆਂ ਨੇ, ਕਿੰਨੀਆਂ ਐਂਬੂਲੈਂਸ ਨੇ?
ਸਿਵਲ ਹਸਪੀਟਲ ਦੀ ਇੱਕ ਆ ਜੀ, ਇੱਕ ਚੱਲਦੀ ਆ ਜੀ ਉਹ, ਹਾਂਜੀ।
ਐਂਬੂਲੈਂਸ ਜਿਹੜੇ ਦੇ ਡਰਾਈਵਰ ਨੇ ਉਹਨਾਂ ਦੀਆਂ ਪੋਸਟਾਂ ਇੱਥੇ ਅਵੇਲੇਬਲ ਨੇ, ਹੈਗੀਆਂ ਨੇ?
ਇੱਕ ਡਰਾਈਵਰ, ਐਂਬੂਲੈਂਸ ਡਰਾਈਵਰ ਦੀ ਇੱਕ ਪੋਸਟ ਹੈ ਜੀ, ਉਹ ਖਾਲੀ ਪਈ ਹੈ ਜੀ।
ਉਸ ਨੂੰ ਕਿੱਦਾਂ ਮੈਨੇਜ ਕਰਦੇ?
ਉਹ ਆਊਟਸੋਰਸ ਤੇ ਰੱਖਿਆ ਜੀ ਡਰਾਈਵਰ।
ਕੋਈ ਐਮਰਜੈਂਸੀ ਆਵੇ ਕੋਈ ਪੇਸ਼ੈਂਟ ਜਾਂ ਕੋਈ ਐਮਰਜੈਂਸੀ?
ਉਹ ਆਊਟਸੋਰਸ ਵਾਲੇ ਡਰਾਈਵਰ ਉਹ daily ਆਉਂਦੇ ਜੀ, ਉਹ ਮੈਨੇਜ ਕਰ ਲੈਂਦੇ।
ਇਸ ਹਸਪਤਾਲ ਵਿੱਚ ਪੀਣ ਵਾਲੇ ਪਾਣੀ ਦਾ ਤਾਂ ਪ੍ਰਬੰਧ ਦੇਖਣ ਨੂੰ ਵਧੀਆ ਮਿਲਿਆ ਹੈ, ਲੇਕਿਨ ਕਿਤੇ ਨਾ ਕਿਤੇ ਅੰਦਰ ਐਂਟਰ ਹੁੰਦਿਆਂ ਹੀ ਇੰਜ ਜਾਪਦਾ ਹੈ ਕਿ ਇਹ ਹਸਪਤਾਲ ਘੱਟ ਔਰ ਪਾਰਕਿੰਗ ਦੀ ਜਗ੍ਹਾ ਜ਼ਿਆਦਾ ਹੋਵੇ, ਕਿਉਂਕਿ ਇੱਥੇ ਦੇ ਮੁਲਾਜ਼ਮ ਜਿਹੜੇ ਨੇ ਉਹ ਆਪਣੇ ਸਕੂਟਰ, ਬਾਈਕ ਜਿਹੜੇ ਨੇ, ਵਹੀਕਲ ਨੇ, ਉਹ ਆਪਣੇ ਪਾਰਕਿੰਗ ਵਿੱਚ ਨਹੀਂ ਲਾਉਂਦੇ, ਸਗੋਂ ਅੰਦਰ ਹਸਪਤਾਲ ਦੇ ਜਿਹੜੇ ਨੇ ਉਹ ਉੱਥੇ ਖੜੇ ਕਰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਐਂਟਰਸ ਤੇ ਹਸਪਤਾਲ ਦੇ ਅੰਦਰ ਐਂਟਰ ਹੁੰਦਿਆਂ ਹੀ ਤੁਹਾਨੂੰ ਇੱਥੇ ਜਿਹੜੇ ਨੇ ਵਹੀਕਲ ਖੜੇ ਵੇਖਣ ਨੂੰ ਮਿਲਣਗੇ, ਕਿਉਂਕਿ ਇਹ ਕੋਈ ਜਗ੍ਹਾ ਨਹੀਂ ਹੈ, ਬਾਹਰ ਪਾਰਕਿੰਗ ਬਣੀ ਹੋਈ ਹੈ, ਵਹੀਕਲ ਦੇ ਲਈ ਪਾਰਕਿੰਗ ਬਣੀ ਹੋਈ ਹੈ। ਸੋ ਮੋਟਰਸਾਈਕਲ, ਸਕੂਟਰ ਜਿਹੜੇ ਨੇ ਉਹ ਬਾਹਰ ਖੜੇ ਕਰਨੇ ਚਾਹੀਦੇ ਨੇ। ਸੋ ਇੱਥੇ ਤੁਸੀਂ ਹਸਪਤਾਲ ਦਾ ਹਾਲਾਤ ਦੇਖ ਸਕਦੇ ਹੋ ਸਿਵਲ ਹਸਪਤਾਲ ਦੇ, ਕਿ ਇਹ ਹਸਪਤਾਲ ਘੱਟ ਔਰ ਪਾਰਕਿੰਗ ਏਰੀਆ ਜ਼ਿਆਦਾ ਲੱਗ ਰਿਹਾ ਹੈ ਜਦੋਂ ਆਪਾਂ ਐਂਟਰ ਹੁੰਦੇ ਹਾਂ ਸਿਵਲ ਹਸਪਤਾਲ ਦੇ ਵਿੱਚ।
ਅੱਜ ਦੇ ਇਸ ਮੁੱਦੇ ਨੂੰ ਲੈ ਕੇ, ਸਿਵਲ ਹਸਪਤਾਲ ਦੇ ਮੁੱਦੇ ਨੂੰ ਲੈ ਕੇ ਬੰਗਾ ਸ਼ਹਿਰ ਦੇ ਇਸ ਹਸਪਤਾਲ ਵਿੱਚ ਕਾਫੀ ਕੁਝ ਜਿਹੜਾ ਆ ਸਹੀ ਪਾਇਆ ਗਿਆ। ਕਾਫੀ ਸਹੂਲਤਾਂ ਜਿਹੜੀਆਂ ਆ ਮਿਲ ਰਹੀਆਂ ਨੇ, ਮਰੀਜ਼ਾਂ ਨੂੰ ਵੀ ਮਿਲ ਰਹੀਆਂ ਨੇ ਔਰ ਜਿਹੜੇ ਡਾਕਟਰ ਨੇ ਉਹ ਆਪਣੀਆਂ ਸੇਵਾਵਾਂ ਜਿਹੜੀਆਂ ਆ ਵਧੀਆ ਤਰੀਕੇ ਨਾਲ ਦੇ ਰਹੇ ਨੇ। ਜਿਹੜੇ ਮਰੀਜ਼ਾਂ ਨੂੰ ਇੱਥੇ ਦਵਾਈਆਂ ਦੀ ਸਹੂਲਤ ਜਿਹੜੀ ਆ ਉਹ ਵੀ ਪ੍ਰੋਪਰ ਮਿਲ ਰਹੀ ਹੈ ਔਰ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਨਸ਼ਾ ਮੁਕਤੀ ਕੇਂਦਰ ਹੈ ਜਿਹੜਾ, ਉਹ ਵੀ ਵਧੀਆ ਤਰੀਕੇ ਦੇ ਨਾਲ ਕਾਰਗੁਜ਼ਾਰੀ ਦੇ ਵਿੱਚ ਚੱਲ ਰਿਹਾ ਆ। ਕਾਫੀ ਨੌਜਵਾਨ ਜਿਹੜੇ ਨੇ ਉਹ ਇੱਥੇ ਦਵਾਈਆਂ ਲੈ ਰਹੇ ਨੇ ਔਰ ਜਿਹੜਾ ਨਸ਼ਾ ਛੱਡਣ ਦੇ ਵਿੱਚ ਜਿਹੜਾ ਕਾਮਯਾਬ ਹੋ ਰਹੇ ਨੇ ਔਰ ਪਾਣੀ ਦਾ ਪ੍ਰਬੰਧ ਵੀ ਇੱਥੇ ਬਹੁਤ ਵਧੀਆ ਵੇਖਣ ਨੂੰ ਮਿਲਿਆ। ਕਾਫੀ ਕੁ ਸਹੂਲਤਾਂ ਜਿਹੜੀਆਂ ਆ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਜਿਹੜੀਆਂ ਮਿਲ ਰਹੀਆਂ ਨੇ ਬੰਗਾ ਸ਼ਹਿਰ ਦੇ ਹਸਪਤਾਲ ਨੂੰ, ਲੇਕਿਨ ਕੁਝ ਕੁ ਕਮੀਆਂ ਜਿਹੜੀਆਂ ਨੇ ਉਹ ਹੈਗੀਆਂ ਨੇ ਪੋਸਟਾਂ ਨੂੰ ਲੈ ਕੇ। ਸੋ ਆਸ ਕਰਦੇ ਹਾਂ ਕਿ punjab ਸਰਕਾਰ ਜਿਹੜੀ ਆ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਇਹ ਭਰਤੀ ਜਿਹੜੀ ਹੈਗੀ ਆ ਖਾਲੀ ਪੋਸਟਾਂ ਦੀ, ਜਿਹੜੀ ਇਹਨਾਂ ਨੇ ਮੰਗ ਪੱਤਰ ਜਿਹਨਾਂ ਨੇ ਲਿਖਤੀ ਰੂਪ ਵਿੱਚ ਜਿਹੜੀਆਂ ਭੇਜੀਆਂ ਨੇ ਰਿਕੁਆਇਰਮੈਂਟਸ, ਉਹ ਜਿਹੜੀਆਂ ਜ਼ਰੂਰ ਪੂਰੀਆਂ ਕਰਨਗੀ।